ਰਵਨੀਤ ਬਿੱਟੂ ਜੀ ਨੇ ਇੱਕ ਟਵੀਟ ਕਰਕੇ ਇਲਜ਼ਾਮ ਲਗਾਇਆ ਹੈ ਕਿ ਪੰਜਾਬ ਨੇ Delhi ਦੇ ਅੱਗੇ ਗੋਡੇ ਟੇਕ ਦਿੱਤੇ ਆ। ਬਿੱਟੂ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਲੁਧਿਆਣੇ ਦੇ ਲੋਕਾਂ ਨੇ ਤੁਹਾਨੂੰ ਬੁਰੀ ਤਰ੍ਹਾਂ ਨਕਾਰਿਆ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ, ਔਰ ਉਸ ਤੋਂ ਬਾਅਦ ਤੁਸੀਂ Delhi ਦਰਬਾਰ ਦੇ ਅੱਗੇ ਗੋਡੇ ਰਗੜੇ ਇੱਕ ਮੰਤਰੀ ਦੀ ਪੋਸਟ ਵਾਸਤੇ। ਤੁਸੀਂ ਤੇ ਆਪਣੇ ਪਰਿਵਾਰ ਦੀ ਸਾਖ ਦੀ ਵੀ ਪਰਵਾਹ ਨਾ ਕੀਤੀ ਕਿ ਪੰਜਾਬ ਦੇ ਵਿੱਚ ਉਸ ਪਰਿਵਾਰ ਦਾ ਕਿੰਨਾ ਮਾਨ ਸਨਮਾਨ ਹੈਗਾ, ਔਰ ਤੁਸੀਂ ਇੱਕ ਪਦਵੀ ਦੇ ਵਾਸਤੇ ਯਾਨੀ ਕਿ ਗੋਡੇ ਟੇਕਤੇ ਉੱਥੇ। ਔਰ ਦੂਸਰੀ ਗੱਲ, ਬਿੱਟੂ ਸਾਹਿਬ, ਮੈਨੂੰ ਇਹ ਦੱਸੋ, ਅੱਜ ਬਹੁਤ ਸਾਰੇ ਬੀਜੇਪੀ ਦੇ ਲੋਕਾਂ ਨੂੰ ਬੀਜੇਪੀ ਦੇ ਮੁੱਖ ਮੰਤਰੀਆਂ ਦਾ ਨਾਮ ਹੀ ਨਹੀਂ ਪਤਾ ਹੋਣਾ, ਕਿਉਂਕਿ ਬੀਜੇਪੀ ਨੂੰ ਤਾਂ ਹਾਈਜੈਕ ਸਿਰਫ ਦੋ ਲੋਕਾਂ ਨੇ ਕੀਤਾ ਹੋਇਆ। ਔਰ ਤੀਸਰੀ ਗੱਲ, ਪਿਛਲੇ ਦਿਨੀਂ ਜਦੋਂ ਲੁਧਿਆਣਾ ਪੱਛਮ ਦਾ ਇਲੈਕਸ਼ਨ ਸੀ, ਉੱਥੇ Delhi ਦੀ ਮਾਨਯੋਗ ਮੁੱਖ ਮੰਤਰੀ ਉੱਥੇ ਆਈ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਪੰਜਾਬੀ ਸਮਾਜ ਦਾ ਔਰ ਸਿੱਖ ਪੰਥ ਦਾ ਨਿਰਾਦਰ ਕੀਤਾ, ਉਦੋਂ ਤੇ ਤੁਸੀਂ ਦੋ ਸ਼ਬਦ ਵੀ ਨਹੀਂ ਬੋਲੇ। ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਜਿਹੜੀਆਂ ਵਿਕਾਸ ਅਥਾਰਟੀਆਂ ਹੈਗੀਆਂ ਨੇ ਸ਼ਹਿਰਾਂ ਦੀਆਂ, ਉਹਨਾਂ ਦਾ ਸੀਐਸ ਨੂੰ ਮੁਖੀ ਲਾਉਣ ਦੇ ਉੱਤੇ ਕਿ ਪੰਜਾਬ ਨੇ Delhi ਦੇ ਅੱਗੇ ਗੋਡੇ ਟੇਕਤੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪੂਰੇ ਹਿੰਦੁਸਤਾਨ ਚੋਂ ਤੁਸੀਂ ਇੱਕ ਵੀ ਸ਼ਹਿਰ ਦਾ ਨਾਂ ਦੱਸੋ ਜਿਸ ਦਾ ਮੁਖੀ ਜਿਹੜਾ ਹੈਗਾ, ਵਿਕਾਸ ਅਥਾਰਟੀ ਦਾ ਮੁਖੀ ਮੁੱਖ ਮੰਤਰੀ ਹੈਗਾ। ਐਵੇਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਇਹ ਸਿਰਫ ਤੇ ਸਿਰਫ ਇਸ ਕਰਕੇ ਕੀਤਾ ਗਿਆ ਕਿ ਤਾਂ ਕਿ ਵਿਕਾਸ ਦੀ ਗਤੀ ਨੂੰ ਜਿਹੜਾ ਹੈਗਾ ਹੋਰ ਤੇਜ਼ ਕੀਤਾ ਜਾ ਸਕੇ ਔਰ ਫਾਈਨਲ ਅਥਾਰਟੀ ਮੁੱਖ ਮੰਤਰੀ ਹੀ ਹੈ। ਅੱਜ ਵੀ ਜਿਹੜਾ ਹੈਗਾ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਦਾ ਚੇਅਰਮੈਨ ਜਿਹੜਾ ਉਹ ਮੁੱਖ ਮੰਤਰੀ ਹੈਗਾ। ਸੋ ਇਸ ਕਰਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਇਹ ਤੇ ਕੈਬਨਿਟ ਦੀ ਤਜਵੀਜ਼ ਸੀ ਔਰ ਸਰਕਾਰਾਂ ਹਮੇਸ਼ਾ ਲੋਕਾਂ ਦੀ ਭਲਾਈ ਦੇ ਵਿੱਚ ਐਸੇ ਫੈਸਲੇ ਜਿਹੜੀਆਂ ਉਹ ਲੈਂਦੀਆਂ ਹੋਈਆਂ ਨੇ। ਔਰ ਦੂਸਰੀ ਗੱਲ, ਮੈਂ ਤਾਂ ਐਂਡ ਦੇ ਵਿੱਚ ਇੱਕ ਹੀ ਆਖਾਂਗਾ, ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ, ਉਹ ਦੂਜਿਆਂ ਦੇ ਉੱਤੇ ਪੱਥਰ ਨਹੀਂ ਸੁੱਟਦੇ ਹੁੰਦੇ।